ਹੋ ਗਿਆ।
ਇੱਕੋ ਗੱਲ ਲੈ ਕੇ ਜਾਣਾ ਨਾ, ਬੱਤੀ ਤੋਂ ਘੱਟ ਨਹੀਂ ਬੱਕਰਾ ਦੇਣਾ ਹੈਗਾ।
ਚੁੱਪ ਕਰਕੇ ਪਰੇ ਹੋ ਜਾ, ਤੈਨੂੰ ਮੈਂ ਕਹੀ ਜਾਂਦਾ ਪਰੇ ਹੋ ਜਾ।
ਚੱਲ ਤੈਨੂੰ
ਨਹੀਂ ਨਹੀਂ, ਪਰੇ ਹੋ ਜਾ, ਪਰੇ ਹੋ ਜਾ, ਤੂੰ ਐਵੇਂ ਹੱਥੋਂ ਨਾ ਖੋਹ ਹੁਣ।
ਨਹੀਂ ਫੇਰ ਤੈਨੂੰ ਕਹਿਤਾ ਮੈਂ ਵੀ ਹੁਣ ਰਾਹ ਦੇਤਾ, ਹੋ ਦੱਸ।
ਡਰਾਈਵਰ ਦਾ ਤਾਂ ਨਹੀਂ ਇਹ?
ਨਹੀਂ ਮੇਰਾ।
ਡਰਾਈਵਰ ਦਾ ਤਾਂ ਨਹੀਂ?
ਨਾ, ਨਾ।
ਇਹਦਾ ਡਾਇਲੌਗ ਲਾ ਦਿਆ ਕਰੋ, ਇਹ ਕਹੂਗਾ ਜੇ ਚੀਜ਼ ਲਓ।
ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਅੱਜ ਮੁੱਲਾਪੁਰ ਪਹੁੰਚੇ ਸੀ ਤੇ ਬਾਈ ਪ੍ਰੇਮੀ ਲੈ ਕੇ ਆਉਂਦਾ ਬੱਕਰੇ ਬੱਕਰੀਆਂ ਹਰੇਕ ਮੰਡੀ ਤੇ, ਤੇ ਹਰੇਕ ਮੰਡੀ ਤੇ ਜਾਂਦਾ, ਜਾਣੀ ਕਿ ਤੁੰਗ ਵਾਲੀ ਲੈ ਲਓ, ਮੁੱਲਾਪੁਰ ਲੈ ਲਓ ਤੇ ਹੋਰ ਵੀ ਮੰਡੀਆਂ ਜਿਹੜੀਆਂ ਵੀ ਲੱਗਦੀਆਂ ਹਰੇਕ ਥਾਂ ਜਾਂਦਾ। ਤੇ ਅੱਜ ਬਾਈ ਲੈ ਕੇ ਆਇਆ ਬੱਕਰਾ। ਤੇ ਇਹ ਕਿਹੜਾ ਕਲਰ ਵਾਜਦਾ? ਲਾਲ ਪੂਰਾ ਪੱਕਾ ਲੋਹਾ, ਪੱਕਾ ਲੋਹਾ।
ਇਹ ਪੱਕਾ ਲੋਹਾ, ਹਾਂ ਪੱਕਾ ਲੋਹਾ
ਇਹ ਬਾਈ ਖੱਸੀ ਆ ਕਿ ਆਂਡਲ?
ਆਂਡਲ
ਆਂਡਲ, ਆਂਡਲ ਬੱਕਰਾ ਚੈੱਕ ਕਰੋ, ਬਹੁਤ ਸੋਹਣਾ ਨੱਕ ਨਕੌੜਾ ਲੱਗਿਆ।
ਛੇ ਦਾ ਛੇ ਦਾ
ਛੇ ਦੰਦ, ਛੇ ਦੰਦ ਆ। ਹਾਈਟ ਕਿੰਨੀ ਹੋਊ ਬਾਈ?
ਇਕਤਾਲੀ ਕੁ ਤੂੜੀ ਹੈਗੀ।
ਇਕਤਾਲੀ ਇੰਚ, ਇਕਤਾਲੀ ਇੰਚ ਹਾਈਟ ਆ। ਠੀਕ ਆ। ਤੇ ਕੀ ਰੇਟ ਰੱਖਿਆ ਆਪਾਂ ਇਹਦਾ?
ਮੰਗਦੇ ਤਾਂ ਪੈਂਹਠ ਹਜ਼ਾਰ ਰੁਪਇਆ ਜੀ।
ਪੈਂਹਠ ਹਜ਼ਾਰ ਰੁਪਇਆ ਮੰਗਦੇ ਆ। ਛੱਡਾਂਗੇ ਕਿੱਥੋਂ ਤੱਕ?
ਦੇਖੇਗਾ ਹੁਣ ਚੱਲ ਗਾਹਕ ਲੱਗ ਜੂਗਾ।
ਠੀਕ ਆ।
ਹਾਂ ਜੀ।
ਤੇ ਕੀ ਕੀ ਇਹਦੇ ਚ ਖੂਬੀਆਂ?
ਕੁੱਬੀ ਪੱਕਾ ਲੋਹਾ ਹੈ, ਰੰਗ ਦੀ ਹੈਗੀ ਗਾਹਕੀ ਹੈਗੀ ਹੈ ਜੀ।
ਕੰਨ ਕੁਆਲਿਟੀ ਬਹੁਤ ਵਧੀਆ। ਹਾਂ, ਤੇ ਚਿੱਟੀ ਅੱਖ ਦੇ ਵਿੱਚ ਆ, ਉੱਚੇ ਮੱਥੇ ਦਾ ਆ, ਮੱਥਾ ਵੇਖ ਲਓ ਉੱਚਾ।
ਹਾਂ, ਉੱਚੇ ਮੱਥੇ ਦਾ ਜੀ,
ਠੀਕ ਆ ਜੀ।
ਝਾਲਰ ਬਹੁਤ
ਝਾਲਰ ਝੁੱਲਰ ਬਹੁਤ ਸੋਹਣੀ ਲੱਗੀ ਆ। ਤੋਰੀ ਮਾੜਾ ਜਿਹਾ ਇਹਨੂੰ।
ਵੀਡੀਓ ਸੱਚੀ ਬਣਦੀ ਆ, ਲੈ ਵੀਡੀਓ ਸੱਚੀ ਬਣੀ, ਮੁੱਲ ਤੇ ਵੀਡੀਓ ਬਣਾ ਲਾ।
ਕੰਨ ਕੁੰਨ ਬਹੁਤ ਸੋਹਣਾ ਲੱਗਿਆ ਹੋਇਆ ਆ।
ਆ। ਲੈਂਦੇ ਨੇ ਬਾਈ, ਦੇਖਦੇ ਆ।
ਬਾਈ ਲੈਂਦੇ ਆ ਜਾਓ। ਲੈ ਵੀ ਗਾਹਕ ਵੀ ਆ ਗਿਆ ਮੌਕੇ ਤੇ। ਤੇ ਲੈ ਵੀ
ਗਾਹਕ ਤਾਂ ਪਹਿਲੇ ਹੀ ਭਰਿਆ ਫਿਰਦਾ।
ਪੱਕਾ ਮੰਨ ਲਾ ਜੀ।
ਠੀਕ ਹੁਣ ਪੱਕਾ ਹੀ ਹੈ।
ਆਏਂ ਕਾਹਤੋਂ ਕਰਦਾ ਪ੍ਰੇਮੀ ਇਹ?
ਉਹ ਪਿਆਰ ਕਰਦਾ ਨਾ, ਉਹ ਪਿਆਰ ਕਰਦਾ, ਪਿਆਰ ਕਰਦਾ, ਪਿਆਰ
ਪ੍ਰੇਮੀ ਬੱਕਰਾ ਹੁਣ ਦੇ ਦੇ।
ਵਾਲੇ ਬੱਕਰੀਆਂ ਤਾਂ ਨਹੀਂ ਥੋੜੀ ਆ।
ਪਿਆਰ ਕਰਦਾ, ਪਿਆਰ ਕਰਦਾ ਇਹਦਾ।
ਪਿਆਰ ਕਰਦਾ
ਆਹੋ।
ਇਹ ਬੱਕਰੀਆਂ ਦਾ ਨਹੀਂ ਹਲੇ ਆਪਾਂ ਛੱਡਿਆ ਹੈਗਾ।
ਠੀਕ ਹੈ ਜੀ, ਠੀਕ ਹੈ।
ਸਾਢੇ ਸਤਾਈ ਦਾ ਹੋ ਗਿਆ ਬੱਕਰਾ, ਦੇ ਦੇ
ਨਹੀਂ ਫੇਰ
ਲਓ ਜੀ, ਬਰੀਡਰ ਰੱਖਣਾ ਤੇ ਬਹੁਤ ਵਧੀਆ ਗਰਮ ਆ।
ਦੇ ਦੇ ਹੁਣ ਐਵੇਂ ਕਮਲ ਨਾ ਮਾਰ।
ਨਹੀਂ, ਇਹ ਨਹੀਂ।
ਅਠਾਈ ਦਾ ਹੋ ਗਿਆ, ਅਠਾਈ ਦਾ।
ਮੈਂ ਤੈਨੂੰ ਦੱਸਾਂ, ਲੈ ਲੈਣਾ ਤੇਤੀ ਹਜ਼ਾਰ ਦਾ,
ਓ ਯਾਰ ਐਵੇਂ ਯਾਰ ਕਿਉਂ ਐਵੇਂ
ਉਹ ਵੀ ਤੈਨੂੰ ਕਹਤਾ। ਨਹੀਂ ਫੇਰ ਤਾਂ ਕਹਿਣਾ ਨਹੀਂ, ਇਹ ਤਾਂ ਵਿਕਦਾ।
ਅਠਾਈ ਦਾ ਹੋ ਗਿਆ, ਐਵੇਂ
ਨਹੀਂ ਨਹੀਂ, ਅਠਾਈ ਦਾ ਨਹੀਂ,
ਬਾਬਾ ਰਹਿਣ
ਕਮਲ ਨਾ ਮਾਰ।
ਅਠਾਈ ਦਾ ਨਹੀਂ।
ਦੇ।
ਉਹ ਇੰਨੇ ਦਾ ਨਹੀਂ ਦੇਣਾ ਹੈਗਾ, ਇੰਨੇ ਦਾ ਨਹੀਂ।
ਉਹ ਹੁਣ
ਲੈ ਲਿਆ ਮੈਂ ਬੱਕਰਾ, ਛੱਡ ਦੇ,
ਪ੍ਰੇਮੀ
ਹੁਣ ਕਦੀ ਤਾਂ ਮੰਨ ਲਿਆ ਕਰ,
ਲੈ ਲਿਆ।
ਇਹ ਵੀ ਛੱਡ ਯਾਰ।
ਕਦੀ ਮੰਨ ਲਿਆ ਕਰ ਪ੍ਰੇਮੀ, ਉਹ ਹਰ ਵਾਰੀ ਹਰ ਮੰਡੀ ਜਾਂਦਾ।
ਪਰੇ ਹੋ ਜਾ, ਮੈਂ ਤੈਨੂੰ ਕਹੀ ਜਾਂਦਾ ਪਰੇ ਹੋ ਜਾ।
ਬਸ ਠੀਕ। ਪ੍ਰੇਮੀ।
ਸਾਢੇ ਅਠਾਈ ਦਾ ਹੋ ਗਿਆ, ਪਰੇ ਹੋ ਜਾ। ਸਾਢੇ ਅਠਾਈ ਦਾ ਹੋ ਗਿਆ, ਮੈਂ ਤੈਨੂੰ ਕਹੀ ਜਾਂਦਾ ਬੱਕਰਾ ਮੈਂ ਦੇਣਾ ਨਹੀਂ ਹੁਣ, ਚਾਹੇ ਲੜ ਲਈ ਚਾਹੇ ਭਿੜ ਲਈ।
ਉਹ ਨਹੀਂ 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 ਨਹੀਂ, ਤੇਰੀ ਮਰਜ਼ੀ ਆ, ਲੈ ਫੜ। ਇੰਨੇ ਨਹੀਂ ਦੇਣਾ ਹੈਗਾ।
ਉਨੱਤੀ ਦਾ ਹੋ ਗਿਆ, ਪਰੇ ਹੋ ਜਾ।
ਉਹ ਨਹੀਂ ਵੀਰੇ, ਲੈ ਫੜ, ਲੈ ਕੇ ਯਾਰ ਤੈਨੂੰ ਕੋਲ ਦੱਸ।
ਲੈ ਚਲੋ, ਉਨੱਤੀ ਹਜ਼ਾਰ ਦਾ ਹੋ ਗਿਆ।
ਗਰਮ
ਇੱਕੋ ਗੱਲ ਲੈ ਕੇ ਜਾਣਾ ਨਾ, ਬੱਤੀ ਤੋਂ ਘੱਟ ਨਹੀਂ ਬੱਕਰਾ ਦੇਣਾ ਹੈਗਾ।
ਚੁੱਪ ਕਰਕੇ ਪਰੇ ਹੋ ਜਾ, ਤੈਨੂੰ ਮੈਂ ਕਹੀ ਜਾਂਦਾ ਪਰੇ ਹੋ ਜਾ।
ਨਹੀਂ ਤੈਨੂੰ ਕਹਿ ਨਹੀਂ ਨਹੀਂ ਨਹੀਂ, ਚੱਲ ਤੈਨੂੰ ਕਹਿਤਾ।
ਨਹੀਂ ਨਹੀਂ, ਪਰੇ ਹੋ ਜਾ, ਪਰੇ ਹੋ ਜਾ, ਤੂੰ ਐਵੇਂ ਹੱਥੋਂ ਨਾ ਖੋਹ ਹੁਣ।
ਨਹੀਂ ਫੇਰ ਤੈਨੂੰ ਕਹਿਤਾ ਮੈਂ ਵੀ ਹੁਣ ਰਾਹ ਦੇਤਾ, ਹੋ ਦੱਸ।
ਡਰਾਈਵਰ ਦਾ ਤਾਂ ਨਹੀਂ ਇਹ?
ਨਹੀਂ ਮੇਰਾ।
ਡਰਾਈਵਰ ਦਾ ਤਾਂ ਨਹੀਂ?
ਨਾ ਨਾ।
ਇਹਦਾ ਡਾਇਲੌਗ ਲਾ ਦਿਆ ਕਰੋ, ਇਹ ਕਹੂਗਾ ਜੇ ਚੀਜ਼ ਲਓ, ਇਹ ਡਰਾਈਵਰ ਦਾ।
ਉਹ ਨਹੀਂ।
ਇਹਦਾ ਇਹਦਾ ਡਾਇਲੌਗ।
ਨਹੀਂ ਹੁਣ ਮੁੱਲ ਘੱਟ ਲੱਗੇ ਯਾਰ ਪ੍ਰੇਮੀ।
ਨਹੀਂ ਤੇਰੇ ਕਰਕੇ ਮਨਪ੍ਰੀਤ ਆ ਲੈ ਫੜ ਬੱਕਰਾ ਵੀ ਦੇਖ ਲੈ
ਕਮਲ ਨਾ ਮਾਰ।
ਉਹ ਮੇਰੀ ਗੱਲ ਸੁਣ ਤੇਰਾ।
ਨਿੱਗਰਾ।
ਸਾਢੇ ਉਨੱਤੀ ਦਾ ਹੋ ਗਿਆ, ਪਰੇ ਹੋ ਜਾ, ਬੱਕਰਾ ਮੋੜਨਾ ਨਹੀਂ ਹੁਣ, ਮੋੜਨਾ ਨਹੀਂ ਬੱਕਰਾ, ਤੈਨੂੰ ਮੈਂ ਕਹੀ ਜਾਂਦਾ
ਉਹ ਨਹੀਂ ਸਾਡੇ
ਬਾਈ ਲੈ ਆਵਿਆ।
ਨਹੀਂ ਮੋੜਨਾ ਬੱਕਰਾ ਹੁਣ ਤੈਨੂੰ। ਯਾਰ ਦਸ ਹੱਦ ਕਰੀ ਜਾਂਦਾ ਤੂੰ।
ਤੈਨੂੰ ਕਹਿ ਮੈਂ ਵੀ ਰਾਹ ਦਿੱਤਾ ਵੀਰੇ, ਲੈ ਕੇ ਜਾਣਾ।
ਕਿੰਨਾ ਕਹਤਾ ਪ੍ਰੇਮੀ, ਕਿੰਨੇ ਕਹਤੇ?
ਕੀ ਕਹਦਾ ਓਏ?
ਸਾਢੇ ਉਨੱਤੀ ਕਹਿੰਦਾ ਯਾਰ, ਦੱਸ ਕੀ ਕਰੀ ਜਾਂਦਾ ਯਾਰ।
ਇਹਨੂੰ ਬੱਤੀ ਦਾ ਕਹਤਾ ਜੀ, ਬੱਤੀ ਦਾ ਕਹਤਾ।
ਆ ਜਾ ਯਾਰ, ਆ ਜਾ, ਲੈ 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 ਲੈ।
ਤੀਹ ਦਾ ਹੋ ਗਿਆ, ਹੋ ਜਾ ਪਰੇ।
ਨਹੀਂ ਨਹੀਂ
ਤੀਹ ਦਾ ਹੋ ਗਿਆ ਬਸ, ਪੰਜ ਸੌ ਦੇ ਪਿੱਛੇ ਨਹੀਂ ਛੱਡਣਾ ਨਹੀਂ, ਛੱਡਣਾ ਨਹੀਂ ਪੰਜ ਸੌ ਦੇ ਪਿੱਛੇ, ਛੱਡਣਾ ਨਹੀਂ ਪੰਜ ਸੌ ਦੇ ਪਿੱਛੇ, ਬਸ ਗੱਲ ਖਤਮ।
ਨਹੀਂ ਨਹੀਂ ਲੈਣਾ ਹੀ ਨਹੀਂ ਇਸ ਨੂੰ।
ਨਹੀਂ ਹੋ ਗਿਆ, ਛੱਡਣਾ ਨਹੀਂ ਹੁਣ, ਛੱਡਣਾ ਨਹੀਂ, ਛੱਡਣਾ ਨਹੀਂ ਪੈਸੇ
ਪੰਜ ਸੌ ਪਿੱਛੇ ਛੱਡ। ਲਿਆਓ ਜੀ, ਗਿਣਾ ਦਿਓ ਪੈਸੇ।
ਆ ਦੇ ਦੋ ਬਾਬਾ
ਬੱਕਰਾ ਸਾਹਮਣੇ ਲਿਆਓ,
ਦੇ ਪੈਸੇ ਦੇ
ਭੈਣ ਦੀ ਫੋਟੀ,
ਬੋਕ ਲਿਆਓ ਮਾੜਾ ਜਿਹਾ।
ਓਏ
ਸਾਡਾ ਬੰਦਾ ਦਾ ਦੇਖ ਲਓ।
ਓਏ
ਓਏ ਇੱਧਰ ਨੂੰ ਇਹਦਾ ਵੀ ਦੇਖ ਲਓ ਧੜਕਣ, ਇਹਦੀ ਮਾੜੀ ਜਿਹੀ ਧੜਕਣ
ਵੱਧ ਗਈ
ਮੈਂ ਜੋਰੇ ਬਹੁਤ ਹੈ, ਕਬੱਡੀਆਂ ਛੱਡਣਾ ਪੈਣਾ ਇਹ।
ਧੜਕਣ ਪ੍ਰੇਮੀ ਚੈੱਕ ਕਰ ਲਾ। ਜ਼ੋਰ ਤਾਂ ਆਪੀ ਆ ਬੱਕਰਾ ਵੇਚਦਾ ਤੇਰਾ।
ਕਿਵੇਂ ਜੰਟੀ?
ਬੱਕਰਾ ਦਿਖਾਓ।
ਬੱਕਰਾ ਲਿਆ ਬਾਈ, ਉਹ ਲਿਆ ਬਾਈ, ਲਿਆ ਬੱਕਰਾ, ਆ ਆ ਲਾਈ ਲਿਆ। ਉਹ ਚੜ ਗਿਆ ਉਹਦੇ ਉੱਤੇ।
ਬੱਕਰਾ ਲਿਆਓ ਸਾਹਮਣੇ। ਓ ਯਾਰ ਬੱਕਰਾ ਕਿੱਧਰ ਗਿਆ?
ਕਿਵੇਂ
ਆ ਜਾ ਬਾਈ ਓਏ, ਆਇਆ ਫੋਟੋ ਕਰਾ ਲਈਏ ਯਾਰ।
ਠੀਕ ਠਾਕ ਹਾਲਾ ਹੀ ਇੱਕ ਤੇ ਕੀ ਬਣਿਆ ਫਿਰ?
ਠੀਕ
ਲੈਣਾ
ਲੈ ਲਿਆ ਤੀਹ ਦਾ
ਬਸ ਬਸ ਬਸ, ਬਸ।
કહેતો હોય એટલામાં લઈ લો, આઈ ગયું લઈ લો,
ਲੈ,
ਬਹੁਤ ਚੰਗਾ ਬੱਕਰਾ।
એને હાલવું હોય લઈ લો. અમે એનું ના જોવાનું હોય.
ਤੀਹ ਦਾ ਹੋ ਗਿਆ ਬਾਈ, ਤੀਹ ਦਾ
ફોટો બી સાડી બી ખીચા કરો યાર.
ਲੈ।
ਹਾਂ ਆਜੋ ਆਜੋ ਆਜੋ,
ਆ ਜਾ ਉਰੇ, ਆ ਇੱਧਰ
કાલે ફરી બે લો જણાની
ਖਿਚਾਓ ਖਿਚਾਓ,
ਆਓ, ਆਓ ਸਾਰੀ ਪਾਰਟੀ ਆ ਜਾਓ।
ਆ ਜਾਓ ਪਾਲਟੀ, ਆਓ ਪਾਲਟੀ ਆਓ।
ਜੈ ਮਾਤਾ ਦੀ,
ਜੈ ਮਾਤਾ, ਆਜੋ ਜੀ।
ਲਓ ਜੀ, ਕਰ ਦੋ, ਲੈ ਲਓ ਸਾਹਮਣੇ।
ਖਿੱਚਤੀ ਫਿਰ।
ਹੱਥ ਖੜੇ ਕਰ ਲਓ ਵੀ, ਹੱਥ ਖੜੇ।
ਜੈ ਮਾਤਾ ਦੀ।
ਜੈ ਮਾਤਾ ਦੀ।
ਇਹਦਾ ਜਗਾਰਾ ਹੀ ਬੁਲਾ ਦੇ, ਇਹਦਾ ਵੀ ਬੁਲਾ ਦੇ।
ਚੱਲ ਲੈ ਜਾ, ਬੋਲ ਜਕਾਰਾ।
ਹੋ ਗਿਆ ਜਕਾਰਾ।
ਹੋ ਗਿਆ,
ਲਓ ਜੀ,
ਪੈਸੇ ਤਾਂ ਦੇਣੇ ਨਹੀਂ।
ਗਿਣ ਦੋ ਪੈਸੇ, ਗਿਣ ਦੋ। ਇੱਧਰ ਸਾਹਮਣੇ ਹੋ, ਲੈ ਲਿਓ ਪੈਸੇ ਪੂਰੇ ਗਿਣਤੀ। ਕੱਲ ਨੂੰ ਪ੍ਰੇਮੀ ਮੁੱਕਰ ਨਾ ਜਾਵੇ।
ਜਦੋਂ ਸਾਈ ਆ ਗਈ ਫੇਰ ਨੀ ਹਟਣ ਵੀ ਨਹੀਂ ਦਿੰਦਾ, ਮੈਂ ਭੱਜਣ ਵੀ ਨਹੀਂ ਦਿੰਦਾ।
ਇਹ ਨਹੀਂ ਬੱਕਰ ਦੇ
ਧੱਕਾ ਤਾਂ ਨਹੀਂ ਹੋਇਆ?
ਧੱਕਾ ਲੈ ਲੈ, ਧੱਕਾ ਯਾਰ, ਧੱਕਾ ਕਰ ਆਪਣੇ ਯਾਰ ਆ ਯਾਰ,
ਚੱਲ ਕਰ
ਕਰਦਾ ਯਾਰ,
ਯਾਰ ਆਪਣਾ ਯਾਰ ਆ ਕੀ ਹੈ ਯਾਰ।
ਪ੍ਰੇਮੀ ਤੇ ਤਾਂ ਰੱਖਣੀ ਪੈਂਦੀ ਆ।
ਪਿਛਲੀ ਵਾਰੀ ਵੀ ਏਦਾਂ ਹੀ ਹੋਇਆ।
ਇਹਦੀ ਤਾਂ ਰੱਖਣੀ ਪੈਂਦੀ ਆ, ਆਪਣਾ ਖਾਸ ਬੰਦਾ ਇਹ, ਆਪਣਾ ਬੰਦਾ। ਕੋਈ ਗੱਲ ਨਾ ਮਨਪ੍ਰੀਤ।
ਲਓ ਜੀ,
ਕੋਈ ਨਾ ਕੋਈ ਨਾ, ਗਿਣਦੇ ਆ।
ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ।
ਨਾਮ ਖੁਸ਼ ਲੱਗ।
ਚਲੋ ਗਣ ਤੇ ਪੰਦਰਾਂ।
ਜੋ
ਹਾਂ, ਇਹ ਤਾਂ
ਪਰਚੀ ਤੇ ਕਾਪੀ ਦੇ ਚਲੋ ਨਾ।
ਪਰਚੀ ਦਾ ਆਪੋ ਆਪਣੀ ਆ।
ਕਰ ਦੂ ਛੋੜ ਚ ਯਾਰ, ਕਰ ਦੂ, ਤੂੰ ਚੁੱਪ ਕਰ ਜਾ।
ਉਹ ਸਾਡੇ ਯਾਰ
ਉਹ ਵੀ ਪਰਚੀ ਵੀ ਐਵੇਂ ਨਹੀਂ ਕਰੀਦਾ ਹੁੰਦਾ।
ਅਸੀਂ ਮਾਨ ਰੱਖਦੇ ਯਾਰ, ਇਹਦਾ ਵੀ ਮਾਨ ਰੱਖਦੇ ਆ।
ਮੈਂ ਖੜਾ ਨਾ, ਮੈਂ ਖੜਾ, ਕੋਈ ਗੱਲ ਨਹੀਂ, ਹੋ ਜੂ ਪਰਚੀ, ਕੋਈ ਨਹੀਂ। ਆ ਜਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ,
ਨਿਆੜੇ ਦੇ ਭੇਜ ਦੇਣਾ ਨੂੰ ਇਨੀ ਜੈ ਬੋਲਾ ਇਸੇ ਪਹਿਲਾਂ ਜੈ ਜੈ ਬੋਲਿਆ ਨਹੀਂ ਤੂੰ। ਆਹ ਵਾਹ ਕਰਵਾ ਦੇ ਨਹੀਂ ਤੂੰ ਵਾਹ ਕਰਤੀ ਹੋਈ ਅਖਬਾਰੀ ਹੈ। ਅਮਰੀਕਾ ਤੋਂ ਆਈ ਸੀ ਅਖਬਾਰ ਅਮਰੀਕਾ ਤੋਂ ਆਈ ਸੀ। ਫੋਟੋ ਲਾਣਾ ਇਹਦੀ ਇਹਦੀ ਫੋਟੋ ਯਾਰ ਇਹਦੀ। ਆਹੋ
ਸਾਰੀਆਂ ਆਪਦੇ ਉੱਤੇ ਲਈ
ਤੀਹ।
ਵਾਹ ਠੀਕ ਹੈ, ਸਾਰੀ ਖਬਰਾਂ ਮੇਰੇ ਕੋਲ।
ਚੱਲ ਲਿਖਾਈ ਕਰਾ ਚੰਗਾ।
ਐ ਨਾ ਨਾਲ ਦੱਸੋ ਵੀ ਇਸ ਬਾਈ ਨੇ ਟ੍ਰਿਬਿਊਨ ਪਾਇਆ ਹੋਊਗਾ।
ਚਲੋ ਅੱਛਾ ਜੀ, ਆ ਦੇਖ ਸਕਦੇ ਹੋ ਜੀ, ਆਲ ਵਰਲਡ ਦੀਆਂ ਖਬਰਾਂ ਸਾਰੀਆਂ ਆਪਦੇ ਉੱਤੇ ਇਹ ਸਾਰੀਆਂ ਘੁਮਾਈ ਫਿਰਦਾ।
ਹਾਂਜੀ,
ਆ ਦੇਖ ਸਕਦੇ ਲੈ ਹਾਂ,
ਜਿਹੜੇ ਆਪਣੇ ਪੰਜਾਬ ਦੀ ਜਿਹੜੀ ਵੀ ਖਬਰ ਹੈਗੀ ਹੈ, ਬੱਕਰੇ ਮੰਡੀ ਦੀ, ਮੁੱਲਾਪੁਰ ਦੀ ਮੰਡੀ ਹੈਗੀ ਹੈ, ਜਿਹਨੇ ਵੀ ਆਣਾ ਹੋ ਆ ਸਕਦਾ ਹੈ।
ਆ ਇਧਰਲੇ ਪਾਸੇ ਲੋਕ ਸਭਾ ਦੀਆਂ ਸਾਰੀਆਂ, ਲੋਕ ਸਭਾ ਦੀਆਂ ਆ ਜਿਹੜੇ
ਉਹ ਨਹੀਂ ਯਾਰ, ਇੱਧਰ ਨਹੀਂ ਥੋੜੀ ਲਈਦੀ, ਇੱਧਰ ਨਹੀਂ ਲਈਦੀ, ਹਾਂ ਇੱਧਰ ਨਹੀਂ ਥੋੜੀ ਲਈਦੀ।
ਸਾਰੀਆਂ ਖਬਰਾਂ ਇਹਦੇ ਉੱਤੇ ਆ। ਚਲੋ ਠੀਕ ਆ, ਓਕੇ।
ਕਰਾ ਦੇਗਾ ਚਾਚਾ ਵਾਧਾ ਘਾਟਾ।
ਦੇਖਦੇ ਆ ਕਿੰਨੇ ਹੁੰਦੇ। ਹਾਂ,
ਤੇ ਕਿਹੜੀ ਪੱਠ ਲਏਗਾ? ਕਿਹੜੀ ਪੱਠ ਲੈਂਦਾ ਮੈਂ? ਬੋਲ ਤੂੰ ਦੱਸ, ਤੂੰ ਹੱਥ ਰੱਖ ਤੈਨੂੰ ਹੀ ਦੇ ਦੂੰਗਾ ਮੈਂ।
ਆ ਮੋਬਾਈਲ ਫੜਾਈ ਤੇਰੇ ਵਾਲਾ।
ਦੋ ਨਾਲ ਤਾਂ ਰੁਪਏ ਲੱਗਣਗੇ ਤੇਰੇ।
ਉਹ ਜਾਣਦਾ ਹੈਗਾ ਬੱਕਰੀ ਬੱਕਰੀ ਕਿੱਥੇ ਹੈ?
ਰੁਪਈਏ ਤਾਂ ਲੈਣੇ ਆ।
ਬੁੱਢੀ ਹੋਈ ਪਈ ਹੈਗੀ।
ਇਹ ਕਹਿੰਦਾ ਲੱਗਣੇ ਕਿੱਥੇ? ਖੀਰੀ ਖੀਰੀ ਪੱਠਾਂ ਨਾ ਫੇਰ ਰਹਿਣ ਦੇ।
ਫੇਰ ਥੋੜਾ ਭਾਬੀ ਨਹੀਂ ਬਣਨਾ।
ਕਿੰਨੇ ਦੀ ਮੰਗੀ ਆ?
ਮੈਂ ਨਾਲ ਪੈਸੇ ਭਰ ਲੈ ਲੂੰਗਾ ਬੱਕਰੀ ਵੀ ਆ।
ਉਹ ਵੀਰੇ ਰਹਿਣ ਦੇ, ਤੇਰੇ ਗੱਲ ਹੀ ਬਣਨਾ ਵਾਧੇ ਚ ਮੇਰੀ ਆ ਕਿ ਤੇਰੀ ਆ?
ਅੱਛਾ, ਜਗਰੂਪ ਸਿੰਘ ਲੱਕੇ ਕਬੂਤਰ ਦਿਖਾ ਬਾਈ। ਕਬੂਤਰ ਵਾਲਾ ਬੰਦਾ ਥੋੜਾ ਜਿਹਾ ਟੀਂਟਰ ਜਿਹਾ ਬੈਠਾ, ਉਹ ਕਹਿੰਦਾ ਮੈਂ ਦੁਕਾਨ
ਚਾਚਾ ਇਹਨਾਂ ਦਾ ਨਹੀਂ ਰੌਲਾ ਸੂਤ ਵਾਲਾ ਕੰਮ।
ਤੇ ਦੇਸੀ ਬੰਦਾ ਲੋਟ ਆਉਂਦਾ। ਆ ਕੀ ਮੰਗਾ ਮਰ ਗਿਆ ਦਾ ਆਏ ਗੁੱਤੇ ਖੜੇ।